ਇੱਕ ਹੋਰ ਮੈਂ ਕਹਾਂਗਾ ਮੁੱਖ ਮੰਤਰੀ bhagwant mann ਸਾਹਿਬ ਨੂੰ, ਜੇ ਉਹ ਸਾਡੀ ਗੱਲਬਾਤ ਸੁਣਨ, ਕਿ ਇਸ ਟਾਈਮ ਸਰਕਾਰੀ ਖੰਡ ਮਿੱਲਾਂ ਤੇ ਪ੍ਰਾਈਵੇਟ ਖੰਡ ਮਿੱਲਾਂ ਕਰੀਬ ਸਾਢੇ ਤਿੰਨ ਸੌ ਕਰੋੜ ਦੇ ਆਸ-ਪਾਸ ਜਿਹੜਾ ਵਾ ਬਕਾਇਆ ਪਿਆ ਹੈਗਾ। ਉਹ ਤੁਰੰਤ ਚਿੱਠੀ ਕੱਢਣ ਡਿਪਾਰਟਮੈਂਟ ਵੱਲੋਂ, ਸਰਕਾਰੀ ਮਿੱਲ ਤੇ ਪ੍ਰਾਈਵੇਟ ਮਿੱਲ, ਉਹ ਕਿਸਾਨਾਂ ਦਾ ਜਿਹੜਾ ਵਾ ਉਹ ਜਿਹੜਾ ਪੈਂਡਿੰਗ ਆ ਉਹ ਕਿਸਾਨ ਦਿੱਤਾ ਜਾਏ, ਕਿਉਂ ਪੈਸੇ ਦਿੱਤੇ ਜਾਣ, ਕਿਉਂਕਿ ਇਸ ਫਸਲ ਦੇ ਵਿੱਚ ਮਤਲਬ ਚਾਰ ਲੱਖ ਦੇ ਕਰੀਬ ਰਕਬਾ ਬਰਬਾਦ ਹੋਇਆ, ਪੂਰੀ ਤਰ੍ਹਾਂ ਬਰਬਾਦ ਹੋਇਆ, ਝੋਨੇ ਦੀਆਂ ਮੁੰਜਰਾਂ ਸੜ ਗਈਆਂ, ਗੰਨਾ ਤਬਾਹ ਹੋ ਗਿਆ, ਨਰਮੇ ਦੇ ਪੰਜਾਹ ਹਜ਼ਾਰ ਏਕੜ, ਪੱਚੀ ਛੱਬੀ ਹਜ਼ਾਰ ਏਕੜ ਗੰਨਾ ਵਾ। ਅਜਿਹੀ ਸਥਿਤੀ ਦੇ ਵਿੱਚ ਜਿਹੜਾ ਵਾ ਸੀਐਮ ਸਾਹਿਬ ਨੂੰ ਚਾਹੀਦਾ ਕਿ ਜਿਹੜਾ ਗੰਨੇ ਵਾਲਾ ਜਿਹੜਾ ਮਸਲਾ ਨਾ ਉਹ ਜਿਹੜਾ ਪੈਸੇ ਦਿੱਤੇ ਜਾਣ। ਹੁਣ ਇਹ ਦੱਸਦੇ ਜਿਹੜੀ ਸਰਕਾਰੀ ਮਿੱਲ ਆ, ਅਜਨਾਲਾ, ਬਟਾਲਾ, ਭੋਗਪੁਰ, ਬੁੱਢੇਵਾਲ, ਨਵਾਂ ਸ਼ਹਿਰ, ਗੁਰਦਾਸਪੁਰ, ਮੋਰਿੰਡਾ, ਨਕੋਦਰ, ਫਾਜ਼ਿਲਕਾ, ਇਹ ਇੱਕ ਸੌ ਪੈਂਹਠ ਕਰੋੜ ਰੁਪਈਆ ਸਰਕਾਰੀ ਖੰਡ ਮਿੱਲਾਂ ਨੇ ਦੇਣਾ ਕਿਸਾਨਾਂ ਦਾ। ਪ੍ਰਾਈਵੇਟ ਮਿੱਲਾਂ ਦੀ ਗੱਲ ਕੀਤੀ ਜਾਵੇ ਤਾਂ ਮੁਕੇਰੀਆਂ ਸ਼ੂਗਰ ਮਿੱਲ ਨੇ ਤੀਹ ਕਰੋੜ, ਦਸੂਹਾ ਸ਼ੂਗਰ ਮਿੱਲ ਨੇ ਛੱਬੀ ਕਰੋੜ, ਫਗਵਾੜਾ ਸ਼ੂਗਰ ਮਿੱਲ ਨੇ ਪੰਦਰਾਂ ਕਰੋੜ, ਰਾਣਾ ਸ਼ੂਗਰ ਮਿੱਲ ਨੇ ਤੀਹ ਕਰੋੜ, ਅਮਲੋਹ ਸ਼ੂਗਰ ਮਿੱਲ ਨੇ ਤਿੰਨ ਕਰੋੜ, ਕੀੜੀ ਅਫਗਾਨਾ ਸ਼ੂਗਰ ਮਿੱਲ ਨੇ ਬੱਤੀ ਕਰੋੜ, ਇੱਕ ਸੌ ਛੱਤੀ ਕਰੋੜ ਇਹਨਾਂ ਦੇਣਾ। ਇੱਕ ਸੌ ਛੱਤੀ ਤੇ ਇੱਕ ਸੌ ਪੈਂਹਠ ਲਾ ਲਓ ਨਾ, ਲਗਭਗ ਤਿੰਨ ਸੌ ਕਰੋੜ ਰੁਪਈਆ ਬਣ ਜਾਂਦਾ। ਇਹ ਜਿਹੜਾ ਵਾ ਇੱਕ ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ bhagwant mann ਨੂੰ ਤੁਰੰਤ ਇਹ ਚਿੱਠੀ ਕੱਢ ਦੇਣੀ ਚਾਹੀਦੀ। ਇਸ ਬਾਬਤ ਇੱਕ ਗੁਰੂ ਨਾਨਕ ਵੈਲਫੇਅਰ ਸੁਸਾਇਟੀ ਇਹਨਾਂ ਨੇ ਚਿੱਠੀ ਵੀ ਲਿਖੀ ਹੈਗੀ ਆ, ਜਿਹਦੇ 'ਚ ਇਹਨਾਂ ਦੇ ਪ੍ਰਧਾਨ ਨੇ ਕਿਰਪਾਲ ਸਿੰਘ ਗੇਰਾ, ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ ਕਿ ਤਿੰਨ ਸੌ ਕਰੋੜ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਰਹਿੰਦੀ ਗੰਨੇ ਦੀ ਅਦਾਇਗੀ ਕਰਨ ਸੰਬੰਧੀ ਮੰਗ ਪੱਤਰ। ਮੈਂ ਕਿਰਪਾਲ ਸਿੰਘ ਗੇਰਾ, ਚੇਅਰਮੈਨ ਗੁਰੂ ਨਾਨਕ ਸੇਵਾ ਸੁਸਾਇਟੀ ਆਫ ਇੰਡੀਆ ਤੇ ਕਿਸਾਨ ਆਗੂ ਲਖਵਿੰਦਰ ਸਿੰਘ ਟਿੰਮੀਵਾਲਾ ਕਿਸਾਨ ਨੇਤਾ ਸਮੂਹ ਜਿਹੜੇ ਅਸੀਂ ਸੰਗਤਾਂ ਵੱਲੋਂ, ਮੈਂਬਰਾਂ ਵੱਲੋਂ ਅਪੀਲ ਕਰਦੇ ਹਾਂ ਕਿ ਹੜ੍ਹਾਂ ਕਾਰਨ ਜਿੱਥੇ ਕਿਸਾਨਾਂ ਦਾ ਝੋਨਾ, ਕਮਾਦ ਅਤੇ ਹੋਰ ਜਾਨੀ ਮਾਲੀ ਨੁਕਸਾਨ ਹੋਇਆ, ਉੱਥੇ ਕਿਸਾਨ ਆਪਣੀ ਹੀ ਪੰਜਾਬ ਸਰਕਾਰ ਤੋਂ ਜਿਹੜਾ ਵਾ ਇਕਾਹਠ ਰੁਪਏ ਪ੍ਰਤੀ ਕੁਇੰਟਲ ਗੰਨੇ ਦੇ ਪੇਮੈਂਟ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਜਿਸ ਕਾਰਨ ਕਿਸਾਨਾਂ ਨੂੰ ਆਪਣੇ ਘਰ ਚਲਾਉਣਾ ਔਖਾ ਹੋ ਗਿਆ। ਇਸ ਕਰਕੇ ਜਿਹੜੀ ਇਹ ਰਕਮ ਆ ਜਿਹੜੀ ਤਿੰਨ ਸੌ ਕਰੋੜ ਰੁਪਈਆ ਬਣਦੀ ਆ, ਇਹ ਜਿਹੜੀ ਤੁਰੰਤ ਜਿਹੜੀ ਆ ਇਹ ਕਿਸਾਨਾਂ ਦੇ ਖਾਤੇ ਵਿੱਚ ਜਾਣੀ ਚਾਹੀਦੀ ਆ। ਔਰ ਮੁੱਖ ਮੰਤਰੀ bhagwant mann ਸਾਹਿਬ ਨੂੰ ਜਿਹੜੀ ਆ ਤੁਰੰਤ ਸੰਬੰਧਿਤ ਮਹਿਕਮੇ ਨੂੰ, ਇੱਕ ਤੇ ਤੁਸੀਂ ਆਪਣੇ ਜਿਹੜਾ ਤੁਹਾਡਾ ਇੱਕ ਸੌ ਪੈਂਹਠ ਕਰੋੜ ਰੁਪਈਆ ਸਰਕਾਰੀ ਮਿੱਲਾਂ ਦਾ, ਉਹਦੇ ਵਾਸਤੇ ਤੁਰੰਤ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਓ, ਔਰ ਜਿਹੜਾ ਪ੍ਰਾਈਵੇਟ ਮਿੱਲਾਂ ਦਾ ਬੰਦ, ਜਿਹੜੀਆਂ ਛੇ ਨੇ ਪ੍ਰਾਈਵੇਟ ਮਿੱਲਾਂ ਜਿਨ੍ਹਾਂ ਦਾ ਇੱਕ ਸੌ ਛੱਤੀ ਕਰੋੜ ਰੁਪਈਆ ਬਣਦਾ, ਔਰ ਸਭ ਤੋਂ ਵੱਡੀ ਗੱਲ ਸਰਕਾਰ ਤੇ ਦੇ ਦੇਗੀ, ਪਰ ਜਿਹੜੀਆਂ ਪ੍ਰਾਈਵੇਟ ਖੰਡ ਮਿੱਲਾਂ ਉਹ ਵੀ ਥੋੜ੍ਹਾ ਜਿਹਾ ਸਮਝ ਲੈਣ ਯਾਰ, ਔਖੀ ਘੜੀ ਹੈਗੀ ਆ, ਜੇ ਅੱਜ ਪੈਸੇ ਦੋਗੇ ਤੁਹਾਡੇ ਪਿਛਲੇ ਕਈ ਸਾਲ ਤੋਂ ਪੈਂਡਿੰਗ ਆ, ਜੇ ਅੱਜ ਪੈਸੇ ਪਏ ਦੋਗੇ ਤਾਂ ਹੀ ਕਿਸਾਨ ਅੱਗੇ ਗੰਨਾ ਮਿਲੂਗਾ, ਬੀਜੂਗਾ। ਜੇ ਕਿਸਾਨ ਗੰਨਾ ਬੀਜਣਗੇ ਤੇ ਤਾਂ ਹੀ ਤੁਹਾਡੀਆਂ ਮਿੱਲਾਂ ਚੱਲਣਗੀਆਂ। ਤੇ ਘੱਟੋ ਘੱਟ ਇਹ ਇੱਕ ਸੌ ਛੱਤੀ ਕਰੋੜ ਵੀ ਸਰ, ਸਰ, ਜਿਹੜਾ ਤੁਰੰਤ ਪ੍ਰਾਈਵੇਟ ਵੀ ਦੇਣ ਔਰ ਦੂਜਾ ਸਰਕਾਰੀ ਤਿੰਨ ਸੌ ਕਰੋੜ ਰੁਪਈਆ ਵਾ। ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਚਿੱਠੀ ਕੱਢਣੀ ਚਾਹੀਦੀ, ਚਿੱਠੀ ਨਹੀਂ ਕੱਢਣੀ ਚਾਹੀਦੀ, ਤੁਰੰਤ ਐਕਸ਼ਨ ਲੈਂਦੇ ਹੋਏ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਜਾਣੇ ਚਾਹੀਦੇ ਹੈਗੇ।